SAT SHREE AAKAL ji, welcome ਕਰਦੇ ਹਾਂ ਤੁਹਾਡਾ kasidakari Designer Studio ਦੇ ਉੱਪਰ। ਹੋਪ ਸੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਤੇ ਫੰਕਸ਼ਨਸ ਆ ਰਹੇ ਨੇ ਤੇ ਬਹੁਤ ਸਾਰੇ ਫਰੈਂਡਸ ਸਾਡੇ ਕੋਲੋਂ ਆਰਡਰ ਤੇ ਸੂਟ ਤਿਆਰ ਕਰਵਾ ਰਹੇ ਨੇਗੇ, ਤੇ ਅੱਜ ਦੇ ਜਿਹੜੇ ਸੂਟ ਨੇਗੇ ਉਹ ਵੀ ਰੈਡੀ ਹੋ ਕੇ ਜਾ ਰਹੇ ਨੇਗੇ ਜੀ। ਤੇ ਤੁਹਾਡੇ ਨਾਲ ਸ਼ੋਅ ਕਰਨ ਦਾ ਮਕਸਦ ਸਾਡਾ ਇਹ ਹੁੰਦਾ ਕਿ ਤਾਂ ਕਿ ਤੁਹਾਨੂੰ ਪਤਾ ਲੱਗ ਚੱਲ ਸਕੇ ਵੀ ਕਿੱਦਾਂ ਕਿੱਦਾਂ ਦੇ ਸੂਟ ਆਪਾਂ ਰੈਡੀ ਕਰਵਾ ਸਕਦੇ ਹਾਂ, ਕਿਸ ਤਰ੍ਹਾਂ ਆਪਾਂ ਡਿਜ਼ਾਈਨਿੰਗ ਕਰਵਾ ਸਕਦੇ ਹਾਂ ਸਿੰਪਲ ਸੂਟ ਦੇ ਉੱਪਰ ਵੀ। ਤੇ ਬਾਕੀ ਤੁਸੀਂ ਸਾਡੇ ਪ੍ਰੀਵੀਅਸ ਵੀਡੀਓ ਵੀ ਵੇਖ ਸਕਦੇ ਹੋਗੇ, ਉਹਨਾਂ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਤਾਂ ਅਸੀਂ ਤੁਹਾਨੂੰ ਸੇਮ ਰੈਡੀ ਕਰਕੇ ਦੇ ਸਕਦੇ ਹਾਂ ਜੀ। ਮੋਸਟਲੀ ਕੁਝ ਸੂਟ ਸਾਡੇ ਕੋਲ ਪਏ ਵੀ ਹੁੰਦੇ ਨੇ ਕਿਉਂਕਿ ਅਸੀਂ ਥੋੜਾ ਸਟਾਕ ਰੱਖਦੇ ਆਂਗੇ ਹਮੇਸ਼ਾ ਹੀ ਸੂਟਸ ਦਾ। ਤੇ ਹੋਪ ਸੋ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਹੋਵੇਗਾ, ਤੇ ਜੋ ਫਰੈਂਡਸ ਨਵੇਂ ਆਏ ਨੇ ਸਾਡੇ ਚੈਨਲ ਦੇ ਉੱਤੇ, ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰੋ ਜੀ। ਤੇ ਅਗਰ ਤੁਸੀਂ ਵੇਖ ਰਹੇ ਹੋ Instagram page ਤੋਂ, ਤਾਂ ਸੇਮ ਨਾਮ ਦੇ ਸਾਡਾ kasidakari Designer Studio ਦੇ ਨਾਮ ਤੇ ਸਾਡਾ ਜਿਹੜਾ ਪੇਜ Instagram ਤੇ ਆ, ਉੱਥੇ ਵੀ ਫੋਲੋ ਤੇ ਸ਼ੇਅਰ ਜ਼ਰੂਰ ਕਰੋ ਜੀ। ਤੇ ਅੱਜ ਦੀ ਕਲੈਕਸ਼ਨ ਆਪਾਂ ਸ਼ੁਰੂ ਕਰਦੇ ਹਾਂ। ਇਹ ਸਾਡੀ ਫਰੈਂਡ ਦਾ ਜਾ ਰਿਹਾ ਸੂਟ ਰੈਡੀ ਹੋ ਕੇ। ਉਹਨਾਂ ਨੇ ਸਾਡੇ ਤੋਂ ਕਾਫੀ ਸਾਰੇ ਰੂਟ ਸੂਟਸ ਰੈਡੀ ਕਰਵਾਏ ਨੇ, ਉਹਨਾਂ ਚੋਂ ਅਸੀਂ ਤੁਹਾਨੂੰ ਇਹ ਸੂਟ ਦਿਖਾਉਣੇ ਆ ਤਾਂ ਕਿ ਤੁਹਾਨੂੰ ਡਿਜ਼ਾਈਨਿੰਗ ਵਗੈਰਾ ਦਾ ਪਤਾ ਚੱਲ ਸਕੇ। ਇਹ ਵਾਲਾ ਸੂਟ ਜੀ ਆਪਾਂ ਬਨਾਰਸੀ ਸੂਟ ਆ, ਜਿਵੇਂ ਆਪਾਂ ਕਹਿ ਦਿੰਦੇ ਖੀਨ ਖਾਬ ਦਾ ਸੂਟ ਵੀ ਕਹਿ ਦਿੰਦੇ ਆ ਇਹਨੂੰ, ਕਈ ਲੋਕ ਕਈ ਬਨਾਰਸੀ ਸੂਟ ਕਹਿ ਦਿੰਦੇ ਆ, ਉਸ ਤਰ੍ਹਾਂ ਦਾ ਸੂਟ ਰੈਡੀ ਕੀਤਾਗਾ। ਇਹਦਾ ਯੈਲੋ ਮਸਟਰਡ ਜਿਹਾ ਕਲਰ ਆ, ਬਹੁਤ ਸੋਹਣਾ ਪਿਆਰਾ ਕਲਰ ਹੈਗਾ। ਤੁਸੀਂ ਕਿਸੇ ਵੀ ਕਲਰ ਦੇ ਵਿੱਚ ਇਹ ਤੇ ਲੈ ਸਕਦੇ ਹੋ ਤੇ ਇਹਨੂੰ ਇਸ ਤਰ੍ਹਾਂ ਕਸਟਮਾਈਜ਼ ਕਰਵਾ ਸਕਦੇ ਹੋਗੇ। ਲੇਸ ਦੀ ਦੇਖੋ ਜੀ, ਪੂਰੀ ਫਿਨਿਸ਼ਿੰਗ ਨਾਲ ਇਸ ਦੀ ਲੇਸ ਦੀ ਪੱਟੀ ਬਣਾਈ ਹੋਈ ਹੈ ਨੈਕ ਦੇ ਉੱਪਰ, ਤੇ ਛੋਟੇ ਛੋਟੇ ਬਟਨਸ ਲਗਾਏ ਹੋਏ ਨੇਗੇ। ਇਹਦੀ ਜਿਹੜੀ ਮੀਨਸ ਦੇਖੋ ਨਾ, ਇਸ ਦੇ ਉੱਪਰ ਆਪਾਂ ਵਰਕ ਵਗੈਰਾ ਕੁਝ ਨਹੀਂ ਕਰਵਾਇਆ, ਬਟ ਲੇਸਿਸ ਦੇ ਨਾਲ ਹੀ ਇੰਨੀ ਸੋਹਣੀ ਫਿਨਿਸ਼ਿੰਗ ਆ ਗਈ ਹੈ। ਇਸ ਤਰ੍ਹਾਂ ਅਸੀਂ ਇਹ ਲਟਕਣ ਵਾਲੀ ਲੇਸ ਲਗਾਈ ਹੈਗੀ, ਹੈਂਗ ਕਰਨ ਵਾਲੀ, ਜਿਹੜੀ ਕਿ ਹੁਣ ਦੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਆ। ਤੇ ਇਹਦੀ ਬਾਜੂ ਵੀ ਆਪਾਂ ਥੋੜੀ ਲੂਜ਼ ਰੱਖੀ ਆ, ਸਟ੍ਰੇਟ ਬਾਜੂ ਇਸ ਤਰ੍ਹਾਂ। ਤੇ ਇੱਕ ਆਪਾਂ ਇਹਦੇ ਘੇਰੇ ਤੇ ਲਗਵਾਏ ਹੈਗੇ ਇਹੀ ਵਾਲੇ ਸੇਮ ਹੀ ਲਟਕਣ। ਤੇ ਇਸ ਸੂਟ ਦੇ ਨਾਲ ਆਪਾਂ ਰੈਡੀ ਕੀਤਾਗਾ ਗਰਾਰਾ ਸੂਟ ਜੀ। ਗਰਾਰਾ ਸੂਟ ਕੀਤਾ, ਪੂਰਾ ਹੈਵੀ ਦੇ ਵਿੱਚ ਗਰਾਰਾ ਬਣਾਇਆਗਾ। ਤੁਸੀਂ ਇਸ ਨੂੰ ਲਾਈਟ ਵੀ ਬਣਾ ਸਕਦੇ ਹੋ ਜੇ ਤੁਸੀਂ ਕਹੋ। ਤੇ ਇਹਦੀ ਬਾਟਮ ਜਿਹੜੀ ਇਹ ਵੀ ਪਿਓਰ ਕਰੇਪ ਦੀ ਹੈਗੀ, ਮੀਨਸ ਇਹ ਫੈਬਰਿਕ ਪਿਓਰ ਕਰੇਪ ਦਾਗਾ। ਇਹ ਆਪਾਂ ਇਹਦੇ ਨਾਲ ਗਰਾਰਾ ਰੈਡੀ ਕੀਤਾਗਾ, ਪੂਰਾ ਹੈਵੀ ਫਲੇਅਰ ਦੇ ਵਿੱਚ ਗਰਾਰਾ ਰੈਡੀ ਕੀਤਾਗਾ। ਲੇਸ ਦੇ ਨਾਲ ਸੇਮ ਹੀ ਜਿਹੜੀ ਆਪਾਂ ਨੈਕ ਦੇ ਉੱਪਰ ਪੱਟੀ ਲਗਾਈ ਸੀਗੀ, ਸੇਮ ਲੇਸ ਦੀ ਆਪਾਂ ਫਿਨਿਸ਼ਿੰਗ ਦਿੱਤੀ ਹੈਗੀ। ਪੂਰਾ ਵੱਡਾ ਇਹਦਾ ਘੇਰਾ ਕੀਤਾਗਾ ਤੇ ਇਸ ਤਰ੍ਹਾਂ ਇਹ ਵਾਲਾ ਇੱਥੇ ਵੀ ਲੇਸ ਲਗਾ ਕੇ ਆਪਾਂ ਫਿਨਿਸ਼ਿੰਗ ਦਿੱਤੀ ਹੈਗੀ। ਇਲਾਸਟਿਕ ਫੁੱਲ ਇਲਾਸਟਿਕ ਵਾਲਾ ਬਣਾਇਆਗਾ ਜੀ। ਤੇ ਹੁਣ ਤੁਹਾਨੂੰ ਇਹਦਾ ਦੁਪੱਟਾ ਸ਼ੋਅ ਕਰਦੇ ਹਾਂ ਅਸੀਂ। ਦੁਪੱਟਾ ਇਹਦਾ ਆਪਾਂ ਡਿਜ਼ਾਈਨਰ ਬਣਾਇਆਗਾ, ਡਿਜ਼ਾਈਨਰ ਲੁੱਕ ਦੇ ਵਿੱਚ ਦੁਪੱਟਾ ਗਾ, ਦੇਖੋਗੇ। ਮੀਨਸ ਆਪਾਂ ਅਗਰ ਸਿੰਪਲ ਚੀਜ਼ ਰੱਖ ਲੈਂਦੇ ਹਾਂ, ਦੇਖੋ ਜੀ ਉਹਦੀ ਸਿੰਪਲੀਸਿਟੀ ਆ ਜਾਂਦੀ ਆ। ਥੋੜਾ ਜਿਹਾ ਆਪਾਂ ਇਹਦੇ ਵਿੱਚ ਐਕਸਟਰਾ ਆਪਣੀ ਕ੍ਰੀਏਟੀਵਿਟੀ ਪਾ ਦਈਏ ਤਾਂ ਆਪਣੇ ਸੂਟ ਆ ਜਿਹੜੇ ਉਹ ਡਿਜ਼ਾਈਨਰ ਬਣ ਜਾਂਦੇ ਨੇਗੇ। ਇਹ ਤੁਸੀਂ ਦਿਖਾਉਂਦੇ ਆ ਤੁਹਾਨੂੰ ਦੁਪੱਟਾ ਪ੍ਰੋਪਰ।
ਇਸ ਤਰ੍ਹਾਂ ਦੁਪੱਟੇ ਦੇ ਵਿੱਚ ਅਸੀਂ ਮੀਨਸ ਪਾਰਟੀਸ਼ਨ ਕਰਕੇ ਦੁਪੱਟੇ ਦੀ, ਹਨਾ, ਤੇ ਇਸ ਤਰ੍ਹਾਂ ਇਹਦੇ ਵਿੱਚ ਅਸੀਂ ਦੁਪੱਟੇ ਦੇ ਵਿੱਚ ਇਦਾਂ ਜਿਹੜਾ ਸ਼ਰਟ ਵਾਲਾ ਫੈਬਰਿਕ ਸੀਗਾ ਉਹ ਉਹਦੀ ਆਪਾਂ ਮੀਨਸ ਇਹਦੇ ਵਿੱਚ ਮਰਜ ਕਰਕੇ ਪਾ ਦਿੱਤੇ ਨੇ। ਤੇ ਇਹਦੇ ਨਾਲ ਅਸੀਂ ਚੰਪਾ ਗੋਟ ਦੀ ਜਿਹੜੀ ਚੰਪਾ ਲੇਸ ਹੁੰਦੀ ਹੈਗੀ, ਜਾਂ ਇਹਨੂੰ ਕਈ ਸਮੋਸੀ ਲੈਸ ਵੀ ਕਹਿ ਦਿੰਦੇ ਆ, ਉਹਦੇ ਨਾਲ ਆਪਾਂ ਇਹਦੀ ਲੁੱਕ ਨੂੰ ਹੋਰ ਵਧੀਆ ਸੋਹਣਾ ਬਣਾ ਦਿੱਤਾ ਹੈਗਾ। ਬਹੁਤ ਸੋਹਣਾ ਲੱਗਦਾ ਇਦਾਂ ਦੁਪੱਟਾ ਰੈਡੀ ਹੋਇਆ ਹੋਇਆ। ਤੇ ਬਾਕੀ ਜਿਹੜੀ ਇਹਦੀ ਲੇਸ ਆ, ਇਹ ਵਾਲੀ ਲੇਸ ਆਪਾਂ ਉਹ ਵਾਲੀ ਲੇਸ ਰੱਖੀ ਆ ਜਿਹੜੀ ਆਪਾਂ ਗਰਾਰੇ ਦੇ ਉੱਪਰ ਲਗਾਈ ਹੈਗੀ ਤੇ ਆਪਣੀ ਨੈਕ ਪੱਟੀ ਦੇ ਉੱਪਰ ਵੀ ਲਗਾਈ ਆ। ਮੀਨਸ ਤਿੰਨਾਂ ਦੇ ਵਿੱਚ ਕੰਬੀਨੇਸ਼ਨ ਕਰ ਦਿੰਨੇ ਆ, ਤਾਂ ਇਹਦੇ ਨਾਲ ਕੀ ਹੋ ਜਾਂਦਾ, ਮੈਚਿੰਗ ਹੋ ਜਾਂਦੀ ਹੈ ਪ੍ਰੋਪਰ। ਬਹੁਤ ਸੋਹਣੀ ਫਿਨਿਸ਼ਿੰਗ ਨਾਲ ਇਹ ਸੂਟ ਸਟਿਚ ਹੋਇਆਗਾ। ਮੀਨਸ ਲੇਡੀਜ਼ ਦੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਡਿਜ਼ਾਈਨਿੰਗ ਸਾਡੇ ਤੋਂ ਬਣਵਾ ਸਕਦੇ ਹੋ, ਫਰੋਕ ਸੂਟ, ਲਹਿੰਗਾ ਸੂਟ, ਜਿੱਦਾਂ ਦਾ ਵੀ ਤੁਹਾਨੂੰ ਚਾਹੀਦਾ ਹੈਗਾ ਉਦਾਂ ਦਾ। ਤੇ ਕਲਰ ਕੰਬੀਨੇਸ਼ਨ ਬਹੁਤ ਸੋਹਣਾ ਬਣਿਆ ਹੋਇਆ ਸੂਟ ਦਾ, ਔਰ ਪਲੱਸ ਇਦਾਂ ਇਸ ਤਰ੍ਹਾਂ ਦੀ ਇਹਦੀ ਕ੍ਰੀਏਟੀਵਿਟੀ ਹੋ ਗਈ ਸੂਟ ਦੇ ਵਿੱਚ, ਤਾਂ ਸੂਟ ਦੀ ਲੁੱਕ ਹੋਰ ਵੀ ਸੋਹਣੀ ਬਣ ਗਈ ਹੈ। ਦੇਖੋ ਤੁਸੀਂ ਪੂਰਾ ਸੂਟ ਬਹੁਤ ਪਿਆਰਾ ਲੱਗੇਗਾ, ਪੂਰਾ ਪਾਰਟੀ ਵੀਅਰ ਫੰਕਸ਼ਨ ਵਾਲਾ ਸੂਟ ਆ ਇਹ। ਤੇ ਬਾਕੀ ਇਹੀ ਵਾਲੀਆਂ ਚੀਜ਼ਾਂ ਤੁਸੀਂ ਲੌਂਗ ਸ਼ਰਟ ਤੇ ਜਾਂ ਬਾਟਮ ਨਾਲ ਵੀ ਰੈਡੀ ਕਰਵਾ ਸਕਦੇ ਹੁੰਦੇ ਆਪਾਂ ਦੁਪੱਟੇ ਜਿਹੜੇ। ਅਗਲਾ ਸੂਟ ਤੁਹਾਨੂੰ ਦਿਖਾਉਨੇ ਆ। ਇਹ ਸਿੰਪਲ ਸਲਵਾਰ ਸੂਟ ਬਣਾਇਆ ਜੀ ਅਸੀਂ, ਸੇਮ ਹੀ ਮੀਨਜ਼ ਬਨਾਰਸੀ ਲੁੱਕ ਵਾਲਾ ਸੂਟ ਹੈ ਇਹ ਵੀ, ਪਰ ਇਹਨੂੰ ਵੀ ਥੋੜੀ ਜਿਹੀ ਕ੍ਰੀਏਟੀਵਿਟੀ ਇਹਦੇ ਤੇ ਅਸੀਂ ਕੀਤੀ। ਅਸੀਂ ਇਹਦੇ ਵਿੱਚ ਕੀ ਕੀਤਾ, ਕਲਰ ਦੇਖੋ ਪਹਿਲਾਂ ਤਾਂ ਤੁਸੀਂ, ਕਲਰ ਕਿੰਨਾ ਪਿਆਰਾ ਪੀਚ ਪਿੰਕ ਜਿਹਾ ਕਲਰ ਆ, ਇਹ ਬਹੁਤ ਸੋਹਣਾ ਕਲਰ ਆ। ਇਹਦੇ ਨਾਲ ਆਪਣਾ ਕੰਪਲੈਕਸ਼ਨ ਆ ਜਿਹੜਾ ਹੋਰ ਵੀ ਫੇਅਰ ਆਉਣ ਲੱਗ ਜਾਂਦਾ। ਸਮੋਸੀ ਲੈਸ ਦੇ ਨਾਲ ਹੀ ਅਸੀਂ ਇਹਦੀ ਨਾ ਕਲੀਆਂ ਕੱਢ ਦਿੱਤੀਆਂ ਨੇ, ਜਿਹੜੀਆਂ ਆਪਣੀਆਂ ਲਗਾ ਲਓ ਕਿ ਜੈਕਟ ਟਾਈਪ ਕਲੀਆਂ ਹੁੰਦੀਆਂ ਨੇ, ਪੈਨਲਸ ਲਗਾ ਲਓ, ਉਹ ਵਾਲੀਆਂ ਆਪਾਂ ਕੱਢੀਆਂ ਨੇ ਇੱਥੋਂ। ਤੇ ਨੈਕ ਦਾ ਡਿਜ਼ਾਈਨ ਦੇਖੋ ਤੁਸੀਂ, ਬਹੁਤ ਸੋਹਣਾ ਬਣਿਆ ਹੋਇਆ ਬਟਨਸ ਦੇ ਨਾਲ। ਇਹ ਪੇਸਟਿੰਗ ਬਟਨ ਹੁੰਦੇ ਨੇਗੇ, ਤੁਸੀਂ ਚਾਹੋ ਤਾਂ ਇਹਨੂੰ ਥ੍ਰੈਡ ਨਾਲ ਵੀ ਲਗਾ ਸਕਦੇ ਹੋ, ਨਹੀਂ ਤਾਂ ਪੇਸਟਿੰਗ ਨਾਲ ਲੱਗ ਜਾਂਦੇ ਹੁੰਦੇ ਨੇ ਇਹ ਬਟਨਸ। ਨੈਕ ਇਸ ਤਰ੍ਹਾਂ ਪੂਰਾ ਸੋਹਣਾ ਬਣਾਇਆ ਹੋਇਆ, ਬਹੁਤ ਜ਼ਿਆਦਾ ਪਿਆਰਾ। ਤੇ ਇਹਦੀ ਆਪਣੀ ਆ ਗਈ ਬਾਜੂ, ਬਾਜੂ ਦੇ ਉੱਤੇ ਵੀ ਅਸੀਂ ਸਿੰਪਲ ਸਮੋਸੀ ਲੈਸ ਹੀ ਰੱਖੀ ਹੈਗੀ। ਤੇ ਇਹ ਵਾਲੀ ਇਹਦੇ ਨਾਲ ਪਿਓਰ ਕਰੇਪ ਦੇ ਵਿੱਚ ਬਾਟਮ ਆ ਜਾਂਦੀ ਆ, ਤੇ ਜਿਹੜੀ ਅਸੀਂ ਬਾਟਮ ਰੈਡੀ ਕੀਤੀ ਆ ਉਹ ਬਾਟਮ ਦੇ ਵਿੱਚ ਅਸੀਂ ਤਰਪਾਈ ਵਾਲੀ ਸਲਵਾਰ ਕੀਤੀ ਹੈਗੀ, ਮੀਨਸ ਸਟ੍ਰੇਟ ਸਲਵਾਰ ਜਿਹੜੀ ਕਿ ਆਪਣੀ ਅੱਜ ਦੇ ਟਾਈਮ ਵਿੱਚ ਚੱਲ ਰਹੀ ਹੈਗੀ ਸਾਰੇ ਕਿਤੇ, ਹਨਾ। ਇਹਦਾ ਜਿਹੜਾ ਦੁਪੱਟਾ ਗਾ ਉਹ ਅਸੀਂ ਸਿੰਪਲ ਰੱਖਿਆ ਗਾ, ਬਟ ਲੇਸ ਦੀ ਫਿਨਿਸ਼ਿੰਗ ਦਿੱਤੀ ਹੋਈ ਆ, ਪਰਲ ਵਾਲੀ ਲੇਸ ਹੈਗੀ, ਬਹੁਤ ਸੋਹਣੀ, ਤੁਸੀਂ ਦੇਖੋ ਇਦਾਂ। ਤੇ ਇਹ ਵਾਲੇ ਸੂਟ ਦੀ ਚਨੌਣ ਦੇ ਦੁਪੱਟੇ ਲਾਏ ਜੀ ਇਹਨਾਂ ਨਾਲ ਅਸੀਂ ਸੈਮੀ ਚਨੌਣ ਦੇ ਦੁਪੱਟੇ ਲਾਏ ਆ। ਤੁਸੀਂ ਚਾਹੋ ਤਾਂ ਪਿਓਰ ਦੇ ਦੁਪੱਟੇ ਵੀ ਲਗਾ ਸਕਦੇ ਹੋ, ਸਾਡੇ ਕੋਲ ਹਰ ਤਰ੍ਹਾਂ ਦੇ ਦੁਪੱਟਿਆਂ ਦਾ ਫੈਬਰਿਕ ਹੁੰਦਾ ਗਾ। ਤੇ ਕਿਸੇ ਵੀ ਤਰ੍ਹਾਂ ਦਾ ਵਰਕ ਭੇਜ ਕੇ ਤੁਸੀਂ ਸਾਡੇ ਤੋਂ ਕਸਟਮਾਈਜ਼ ਕਰਵਾ ਸਕਦੇ ਹੋ, ਕਿਸੇ ਵੀ ਤਰ੍ਹਾਂ ਦਾ ਫੈਬਰਿਕ ਕਹੋਗੇ ਉਸ ਤਰ੍ਹਾਂ ਦਾ ਰੈਡੀ ਹੋ ਜਾਏਗਾ ਜੀ। ਤੇ ਬਾਕੀ ਪ੍ਰੀਵੀਅਸ ਵੀਡੀਓ ਨੂੰ ਜ਼ਰੂਰ ਦੇਖੋ ਤੁਸੀਂ, ਉਹਨਾਂ ਦੇ ਵਿੱਚ ਬਹੁਤ ਸੋਹਣੇ ਸੋਹਣੇ ਸੂਟਸ ਨੇਗੇ। ਹੋਪ ਸੋ ਤੁਹਾਨੂੰ ਉਹ ਪਸੰਦ ਆਉਣਗੇ ਤੇ ਤੁਸੀਂ ਆਪਣੇ ਆਰਡਰ ਵੀ ਕਰ ਸਕਦੇ ਹੋ। ਸਕਰੀਨਸ਼ਾਟਸ ਭੇਜ ਕੇ ਸਾਨੂੰ ਤੁਸੀਂ ਆਰਡਰ ਕਰ ਸਕਦੇ ਹੋਗੇ, ਆਪਣੀ ਪਸੰਦ ਦੀ ਡਿਜ਼ਾਈਨਿੰਗ ਕਰਵਾ ਸਕਦੇ ਹੋਗੇ। ਤੇ ਅੱਜ ਦੀ ਕਲੈਕਸ਼ਨ ਤੁਹਾਨੂੰ ਵਧੀਆ ਲੱਗੀ ਹੋਏਗੀ, ਇੱਕ ਨਵਾਂ ਆਈਡੀਆ ਮਿਲਿਆ ਹੋਏਗਾ ਇਸ ਕਲੈਕਸ਼ਨ ਤੋਂ। ਇਸ ਤਰ੍ਹਾਂ ਦੇ ਸੂਟ ਤੁਸੀਂ ਵੀ ਰੈਡੀ ਕਰਵਾ ਸਕਦੇ ਹੋਗੇ, ਦੁਪੱਟੇ ਰੈਡੀ ਕਰਵਾ ਸਕਦੇ ਹੋਗੇ। ਤੇ thank you for watching.